ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit muslin ਤੇ ਰਹਿਣਗੇ। ਸ਼ਰਟ ਦੀ ਨੈਕ ਤੇ, ਘੇਰੇ ਤੇ ਵਰਕ ਰਹੇਗਾ, ਬਾਟਮ ਤੇ ਵਰਕ ਹੋਏਗਾ। ਦੁਪੱਟਾ muslin ਦਾ ਟਾਈ ਡਾਈ ਤੇ ਫੋਰ ਸਾਈਡ ਲੈਸ ਰਹੇਗੀ। ਇਹ ਵਾਲੇ Suit ਪਿਓਰ Cotton ਦੇ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮੈਚਿੰਗ ਬਾਟਮ ਹੋਏਗੀ। ਵੱਡੇ ਪੰਨੇ ਦੀ ਸ਼ਰਟ ਰਹੇਗੀ, ਵੱਡੇ ਪੰਨੇ ਦੀ ਹੀ ਬਾਟਮ ਰਹੇਗੀ। ਦੁਪੱਟਾ ਮਲਮਲ Cotton ਦਾ ਹੋਏਗਾ, ਦੁਪੱਟੇ ਉੱਤੇ ਵੀ ਜਿਹੜਾ ਵਰਕ ਰਹੇਗਾ। ਇਹ ਵਾਲੇ Suit ਜਾਰਜਟ ਦੇ ਰਹਿਣਗੇ। ਸ਼ਰਟ ਪ੍ਰਿੰਟਡ ਰਹੇਗੀ, ਉੱਤੇ ਜਾਲ ਵਰਕ ਦੀ ਜਿਹੜੀ ਐਮਬ੍ਰੋਇਡਰੀ ਰਹੇਗੀ। ਬਾਟਮ ਹੈ ਜਿਹੜੀ ਜਾਰਜਟ ਦੀ 2.5 ਮੀਟਰ ਪਲੇਨ ਰਹੇਗੀ, ਦੁਪੱਟਾ ਸ਼ਿਫੋਨ ਦਾ ਪ੍ਰਿੰਟਡ ਰਹੇਗਾ। ਇਹ ਵਾਲੇ Suit ਵੀ ਪਿਓਰ Cotton ਦੇ ਰਹਿਣਗੇ। ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮੈਚਿੰਗ ਬਾਟਮ ਹੋਏਗੀ। ਦੁਪੱਟਾ ਮਲਮਲ Cotton ਦਾ ਹੀ ਰਹੇਗਾ। ਦੁਪੱਟੇ ਉੱਤੇ ਜਿਹੜਾ ਪੈਚ ਵਰਕ ਹੈ ਵਿਦ ਲੇਸਿਸ ਹੋਣਗੀਆਂ। ਇਹ ਵਾਲੇ Suit ਮੈਚਿੰਗ Suit ਰਹਿਣਗੇ। ਸੌਫਟ ਬਨਾਰਸੀ ਦੀ ਸ਼ਰਟ ਰਹੇਗੀ, muslin ਦੀ, ਪਿਓਰ muslin ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ 2.5 ਮੀਟਰ ਬਾਟਮ ਦਾ ਫੈਬਰਿਕ ਰਹੇਗਾ, ਵਿਦਆਊਟ ਦੁਪੱਟਾ ਰਹਿਣ। ਇਹ ਵਾਲੇ Suit ਐਸਕੇ ਬ੍ਰਾਂਡ ਦੇ ਰਹਿਣਗੇ। ਸ਼ਰਟ ਹੈ ਜਿਹੜੀ ਉਹ ਜਾਰਜਟ ਦੀ ਹੋਏਗੀ, ਉੱਤੇ ਜਾਲ ਵਰਕ ਦੀ ਐਮਬ੍ਰੋਇਡਰੀ ਰਹੇਗੀ। ਬਾਟਮ ਹੈ ਜਿਹੜੀ muslin ਦੀ ਪਲੇਨ ਰਹੇਗੀ। ਐਡਰੈਸ ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਜਿਹੜਾ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਵਿਦਆਊਟ ਪੇਮੈਂਟ ਕੋਈ ਵੀ ਪਾਰਸਲ ਬੁੱਕ ਨਹੀਂ ਹੋਏਗਾ। ਸੌਫਟ organza ਦੀ ਸ਼ਰਟ ਰਹੇਗੀ, ਸ਼ਰਟ ਤੇ ਹੈਂਡ ਵਰਕ ਰਹੇਗਾ। ਸ਼ੈਂਟੋਨ ਦੀ ਬਾਟਮ ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ ਇਹਨਾਂ ਨਾਲ। ਇਹ ਵਾਲੇ Suit ਸ਼ਿਮਰ ਤੇ ਰਹਿਣਗੇ। ਸ਼ਰਟ ਤੇ ਘੇਰੇ ਤੇ ਵਰਕ ਰਹੇਗਾ, ਸ਼ਿਫੋਨ ਦਾ ਦੁਪੱਟਾ ਹੋਏਗਾ ਤੇ ਉੱਤੇ ਵਰਕ ਰਹੇਗਾ। ਇਹ ਵਾਲੇ Suit ਨੇ ਜਿਹੜਾ ਫੈਬਰਿਕ ਹੈ ਚਾਕਲੇਟ ਬੇਸ ਤੇ ਰਹੇਗਾ, 5 ਮੀਟਰ ਆਲ ਓਵਰ ਰਹੇਗਾ। ਸ਼ਰਟ ਦੀ ਨੈਕ ਤੇ ਵਰਕ ਰਹੇਗਾ ਤੇ ਫਰੰਟ ਤੇ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ muslin ਦਾ ਹੋਏਗਾ ਤੇ ਉੱਤੇ ਵਰਕ ਰਹੇਗਾ। ਇਹ ਵਾਲਾ Suit ਵਿਸਕੋਸ ਜਾਰਜਟ ਤੇ ਰਹਿਣਗੇ। ਸ਼ਰਟ ਦੀ ਨੈਕ ਤੇ, ਘੇਰੇ ਤੇ ਸਲੀਵਸ ਤੇ ਵਰਕ ਰਹੇਗਾ। Designer ਇਹਨਾਂ ਨਾਲ organza ਦਾ ਦੁਪੱਟਾ ਰਹੇਗਾ। ਇਹ ਵਾਲਾ Suit tabby silk ਤੇ ਰਹੇਗਾ। ਸ਼ਰਟ ਦੀ ਨੈਕ ਤੇ, ਸਲੀਵਸ ਤੇ ਬਾਟਮ ਤੇ ਵਰਕ ਰਹੇਗਾ। ਚਿਨੌਨ ਦਾ ਦੁਪੱਟਾ ਰਹੇਗਾ ਇਹਨਾਂ ਨਾਲ। ਇਹ ਅਨਾਰਕਲੀ Suit ਰਹਿਣਗੇ। ਸ਼ਰਟ ਦਾ ਫਰੰਟ ਤੇ ਬੈਕ ਸਾਈਡ ਵਰਕ ਰਹੇਗਾ। 3 ਮੀਟਰ ਬਾਟਮ ਰਹੇਗੀ, ਬਾਟਮ ਤੇ ਵੀ ਜਿਹੜਾ ਵਰਕ ਰਹੇਗਾ। ਚਿਨੌਨ ਦਾ ਦੁਪੱਟਾ ਵਰਕ ਵਾਲਾ ਹੋਏਗਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.